ਵਿੱਚੋਂ ਇੱਕ ਡਾਕਟਰ ਬਲਵੀਰ ਜੀ ਨੂੰ ਮੁੱਖ ਮੰਤਰੀ ਸਾਹਿਬ ਨੇ ਸਰਵੇ ਕਰਵਾਇਆ ਔਰ ਇੱਕ ਇਮਾਨਦਾਰ ਛਵੀ ਵੱਲੋਂ ਜਾਣਨ ਵਾਲੇ ਡਾਕਟਰ ਬਲਵੀਰ ਜੀ ਨੂੰ ਲੋਕ ਸਭਾ ਪਟਿਆਲੇ ਤੋਂ ਟਿਕਟ ਦਿੱਤੀ। ਔਰ ਅੱਜ ਆਪਾਂ ਨੂੰ ਸਾਰਿਆਂ ਨੂੰ ਸਾਡਾ ਫਰਜ਼ ਬਣਦਾ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕੀਤੇ ਹੋਏ ਕੰਮ ਨੇ, ਉਹਨਾਂ ਨੂੰ ਘਰ ਘਰ ਪਹੁੰਚਾਈਏ ਔਰ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ, ਲੋਕ ਸਭਾ ਦੇ ਵਿੱਚੋਂ ਡਾਕਟਰ ਬਲਵੀਰ ਜੀ ਨੂੰ ਜਿਤਾ ਕੇ ਦਿੱਲੀ ਦੇ ਵਿੱਚ ਭੇਜੀਏ ਕਿ ਜਿਹੜਾ ਸਾਡਾ ਪੈਸਾ ਰੁਕਿਆ ਹੋਇਆ, ਸਾਡੇ ਪੰਜਾਬ ਦਾ ਪੈਸਾ, ਉਹ ਵਾਪਸ ਲੈ ਕੇ ਆਏ। ਸੋ ਆਮ ਆਦਮੀ ਪਾਰਟੀ ਦੀਆਂ ਹੋਰ ਨੀਤੀਆਂ ਬਾਰੇ ਤੁਹਾਨੂੰ ਡਾਕਟਰ ਬਲਵੀਰ ਜੀ ਜਾਣੂ ਕਰਾਉਣਗੇ, ਚੇਤਨ ਸਿੰਘ ਜੌੜਾ ਮਾਜਰਾ ਜੀ ਜਾਣੂ ਕਰਾਉਣਗੇ। ਹੁਣ ਮੈਂ ਬੇਨਤੀ ਕਰਦਾ ਸਾਡੇ ਮਿਨਿਸਟਰ ਚੇਤਨ ਸਿੰਘ ਜੌੜਾ ਮਾਜਰਾ ਜੀ ਨੂੰ ਕਿ ਉਹ ਆ ਕੇ ਪਾਰਟੀ ਦੇ ਜਿਹੜੀ ਵਿਚਾਰਧਾਰਾ ਹੈ, ਉਹ ਤੁਹਾਡੇ ਸਾਹਮਣੇ ਰੱਖਣਗੇ। ਚੇਤਨ ਸਿੰਘ ਜੌੜਾ।
ਦੇਖੋ, ਅੱਜ ਅਸੀਂ ਸ਼ੁਰੂਆਤ ਕੀਤੀ ਹੈ ਜੀ। ਮੈਂ ਸਾਰੇ ਜਿੰਨੇ ਅਸੈਂਬਲੀ ਸੈਗਮੈਂਟ ਆ, ਸਾਰਿਆਂ ਵਿੱਚ ਜਾ ਰਿਹਾ। ਅਸੀਂ ਅ, ਸਮਾਣੇ ਤੋਂ ਸ਼ੁਰੂ ਕੀਤੀ ਹੈ ਜੀ ਔਰ ਸਾਡੇ ਜਿਹੜੇ ਮੰਤਰੀ ਸਾਹਿਬ ਹੈ ਚੇਤਨ ਜੌੜਾ ਮਾਜਰਾ, ਤੁਸੀਂ ਦੇਖਿਆ ਹੋਣਾ ਠਾਠਾਂ ਮਾਰਦਾ ਇਕੱਠ ਇੱਥੇ ਵੀ ਦੇਖਿਆ ਤੁਸੀਂ। ਲੋਕਾਂ 'ਚ ਬਹੁਤ ਉਤਸ਼ਾਹ ਹੈ ਜੀ, ਲੋਕ ਤਿਆਰ ਹੈ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਇਹ, ਕਿਉਂਕਿ ਜਿਹੜੀ ਮੈਂਬਰ ਆਫ ਪਾਰਲੀਮੈਂਟ ਦੀ ਲੋਕ ਸਭਾ ਦੀ ਚੋਣ ਹੋ ਜਾ ਰਹੀ ਹੈ ਔਰ ਲੋਕ ਇਹਨਾਂ ਤੋਂ ਹਿਸਾਬ ਲੈਣਾ ਚਾਹੁੰਦੇ ਆ ਦਸ ਸਾਲ ਦਾ। ਔਰ ਜਿਹੜੇ ਸਾਡੇ ਇੱਥੇ ਵਾਲੇ ਜਿਹੜੇ ਜਿਹੜੇ ਕੈਂਡੀਡੇਟ ਆਪਣੇ ਆਪ ਨੂੰ ਕਹਿੰਦੇ ਆ, ਇਹਨਾਂ ਨੇ ਤਾਂ ਚਾਰ ਚਾਰ ਵਾਰੀ, ਪੰਜ ਪੰਜ ਵਾਰੀ ਬਣਿਆ, ਇਹਨਾਂ ਨੇ ਤਾਂ ਚਾਲੀ ਚਾਲੀ ਸਾਲ ਦਾ ਹਿਸਾਬ ਦੇਣਾ ਜੀ ਸਾਨੂੰ। ਇਹਨਾਂ ਤੋਂ ਹਿਸਾਬ ਲੈਣਗੇ ਲੋਕ। ਸਾਡਾ ਸਾਥ ਉਹਨਾਂ ਨੇ ਬਾਈ 'ਚ ਵੀ ਦਿੱਤਾ, ਚੌਵੀ 'ਚ ਉਸ ਤੋਂ ਵੱਧ ਚੜ੍ਹ ਕੇ ਦੇਣਗੇ। ਇਹਦਾ ਮਤਲਬ ਸੀਗਾ ਵੀ ਜਿਹੜੇ ਸਾਡੇ ਆਪਣੇ ਵਲੰਟੀਅਰ ਆ, ਜਿਹੜੇ ਸਾਡੇ, ਉਹਨਾਂ ਨੂੰ ਇੱਕ ਵਾਰੀ ਮਿਲਿਆ ਜਾਵੇ, ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਇਹਨਾਂ ਦੇ ਨਾਲ ਮਿਲ ਕੇ ਲੋਕਾਂ ਦੇ ਨਾਲ ਰਾਬਤਾ, ਆਪਣੀ ਆਪਣਾ ਵਿਚਾਰ ਉਹਨਾਂ ਤੱਕ ਪਹੁੰਚਾਇਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਵੀ ਕਿਹੜੀਆਂ ਸਾਜ਼ਿਸ਼ਾਂ ਇਹ ਕਰ ਰਹੇ ਆ ਤੁਹਾਡੇ ਖਿਲਾਫ, ਕਿਸ ਤਰ੍ਹਾਂ ਤੁਹਾਨੂੰ ਇਹ ਜਿਹੜਾ ਹੈਗਾ ਲੋਕਾਂ ਨੂੰ ਭਰਮਾ ਕੇ ਆਈ ਵਾਰੀ ਇਹ ਲਾਸਟ ਜਿਹੜਾ ਹੁੰਦਾ ਵੀ ਉਹਦੇ ਥੋੜ੍ਹਾ ਜਿਹਾ ਤੇਲ ਦਾ ਰੇਟ ਘਟਾਤਾ, ਡੀਜ਼ਲ ਦਾ ਰੇਟ, ਲੂੰਬੜ ਚਾਲਾਂ ਚੱਲ ਕੇ ਇਹ ਤੁਹਾਡੀਆਂ ਵੋਟਾਂ ਲੈ ਜਾਂਦੇ ਆ ਲੁੱਟ ਕੇ ਭੋਲੇ ਭਾਲੇ ਲੋਕਾਂ ਦੀਆਂ ਔਰ ਫਿਰ ਉਹਨਾਂ ਨੂੰ ਲਗਾਤਾਰ ਲੁੱਟਦੇ ਆ ਪੰਜ ਸਾਲ ਤੋਂ। ਸਾਡਾ ਮਕਸਦ ਇਹ ਹੈਗਾ ਕਿ ਲੋਕਾਂ ਨਾਲ ਰਾਬਤਾ ਕਰੀਏ। ਅਸੀਂ ਵੈਸੇ ਵੀ ਲੋਕਾਂ 'ਚ ਰਹਿੰਦੇ ਹਾਂ, ਐਜ਼ ਮਿਨਿਸਟਰ ਵੀ, ਐਜ਼ ਐਮਐਲਏ ਵੀ ਲੋਕਾਂ ਦੇ ਵਿੱਚੋਂ ਵਿਚਰਦੇ ਹਾਂ। ਜੋ ਸਾਡੇ ਕਿਸਾਨਾਂ ਮਜ਼ਦੂਰਾਂ ਨਾਲ ਧੱਕਾ ਹੋਇਆ, ਜੋ ਸਾਡੇ ਬੱਚਿਆਂ ਨਾਲ ਧੱਕਾ ਹੋਇਆ, ਇਹਨਾਂ ਨੇ ਠੇਕੇ ਸਿਸਟਮ ਸ਼ੁਰੂ ਕਰਤੇ, ਮਿਲਟਰੀ 'ਚ ਵੀ ਠੇਕਾ ਸਿਸਟਮ ਸ਼ੁਰੂ ਕਰਤਾ, ਐਜੂਕੇਸ਼ਨ 'ਚ, ਸਿਹਤ ਦੇ ਵਿੱਚ, ਸਿੱਖਿਆ ਦੇ ਵਿੱਚ ਸਾਰੇ ਕਰਮਚਾਰੀ ਠੇਕੇ ਤੇ ਜੀ। ਪੱਕੇ ਸਿਰਫ ਇਹਨਾਂ ਦੇ ਧੀਆ ਪੁੱਤ ਹੁੰਦੇ ਸੀਗੇ, ਉਹ ਪੱਕੇ ਐਮਐਲਏ ਸੀਗੇ। ਲੋਕਾਂ ਨੇ ਉਹਨਾਂ ਨੂੰ ਝਾੜੂ ਮਾਰ ਕੇ ਪਾਸੇ ਕੀਤਾ। ਔਰ ਇਸ ਵਾਰੀ ਵੀ ਜਿਹੜੇ ਚਾਰ ਚਾਰ ਵਾਰੀ ਦੇ ਐਮਪੀ ਆ, ਕੇਂਦਰ ਦੇ ਮੰਤਰੀ ਆ, ਮੰਤਰੀ ਆ, ਮੁੱਖ ਮੰਤਰੀ ਦੀ ਵਾਈਫ ਹੈ, ਇਸ ਵਾਰੀ ਝਾੜੂ ਚੱਲੇਗਾ ਜੀ, ਉਹਨਾਂ ਨੂੰ ਸਬਕ ਸਿਖਾਇਆ ਜਾਏਗਾ।
ਮੁੱਖ ਏਜੰਡਾ ਕੀ ਰਹੂਗਾ?
ਹਾਂਜੀ,
ਮੁੱਖ ਏਜੰਡਾ ਕੀ?
ਦੇਖੋ, ਜਿਹੜੇ ਸਾਡਾ ਜਿਹੜਾ ਮੁੱਖ ਏਜੰਡਾ ਹੈਗਾ, ਲੋਕਾਂ ਦੇ ਮੁੱਦੇ ਆ ਜੀ, ਚਾਹੇ ਉਹ ਕਿਸਾਨ ਮਜ਼ਦੂਰ ਦੇ ਆ, ਤੁਹਾਡੇ ਕੋਲ ਬੈਠੇ ਹੋਏ ਆ, ਗੁਆਂਢ 'ਚ ਬੈਠੇ ਆ, ਉਹ ਸਾਡਾ ਮੁੱਦਾ ਹੈ ਜੀ। ਜਿਹੜਾ ਜਿਹੜਾ ਸਾਡੇ ਬੱਚੇ ਆ, ਰੁ- ਰੁਜ਼ਗਾਰ ਹੈ, ਉਹ ਬਹੁਤ ਵੱਡਾ ਮੁੱਦਾ ਹੈ। ਲੋਕਾਂ ਨੂੰ ਸਿਹਤ ਸਹੂਲਤਾਂ ਦੇਣੀਆਂ, ਉਹ ਸਾਡਾ ਮੁੱਦਾ। ਚੰਗੀ ਸਿੱਖਿਆ ਦੇਣੀ, ਉਹ ਸਾਡਾ ਮੁੱਦਾ। ਲੋਕਾਂ ਦੇ ਬੱਚਿਆਂ ਨੂੰ ਰੁਜ਼ਗਾਰ ਇੱਥੇ ਦੇਣਾ, ਉਹਨਾਂ ਨੂੰ ਬਾਹਰ ਨਾ ਜਾਣਾ ਪਵੇ, ਨਾ ਜਿਹੜਾ ਨਾ ਕਿਸੇ ਨੂੰ ਮਜਬੂਰੀ ਦੇ ਵਿੱਚ ਇਲਾਜ ਕਰਾਉਣ ਲਈ ਜਾਣਾ ਪਵੇ, ਨਾ ਮਜਬੂਰੀ ਦੇ ਵਿੱਚ ਕਿਸੇ ਦੇ ਬੱਚਿਆਂ ਨੂੰ ਪੜ੍ਹਾਉਣ ਲਈ ਖਰਚਾ ਕਰਨਾ ਪਵੇ। ਸਾਡਾ ਮੁੱਦਾ ਹੈਗਾ ਕਿ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਹੈਗੀਆਂ, ਉਹ ਸਰਕਾਰਾਂ ਪਿੰਡਾਂ ਤੋਂ ਚਲਾਉਣੀਆਂ, ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਏਜੰਡਾ, ਉਹ ਸਾਡਾ ਏਜੰਡਾ ਵੀ ਸਰਕਾਰਾਂ ਨੂੰ ਲੋਕਾਂ ਕੋਲ ਲੈ ਕੇ ਜਾਣਾ। ਭਗਵੰਤ ਮਾਨ ਸਰਕਾਰ ਲੋਕਾਂ ਦੇ ਦੁਆਰ, ਜਿਸ ਤਰ੍ਹਾਂ ਦੋ ਸਾਲ 'ਚ ਕੰਮ ਕੀਤਾ, ਉਹਨੂੰ ਹੋਰ ਵਧੀਆ ਕਾਰਗੁਜ਼ਾਰੀ, ਕੇਂਦਰ ਤੋਂ ਫੰਡ ਲੈ ਕੇ ਆਣੇ ਆ, ਇਹ ਸਾਡਾ ਮੁੱਦਾ। ਸਾਡੇ ਵਾਸਤੇ ਇਹ ਕੰਮ ਹੈ, ਕੇਂਦਰ ਦੇ ਰੁਕੇ ਫੰਡ ਲੈ ਕੇ ਆਣੇ।
ਬਹੁਤ ਵੱਡੀ ਘਾਟ ਹੈ ਜੀ, ਉਹ ਨਹੀਂ ਪੂਰੀ ਹੋਈ ਅੱਜ ਤੱਕ।
ਹਾਂਜੀ,
ਸਿਹਤ ਸਹੂਲਤਾਂ ਦੇ ਘਾਟ ਦੀ ਮੰਤਰੀ ਰਹਿ ਚੁੱਕੇ।
ਹਲਕੇ ਸ਼ੁਤਰਾਣੇ ਦੇ ਜਿਹੜੇ ਜਿੰਨੇ ਵੀ ਹਸਪਤਾਲ ਆ, ਉਹਨਾਂ ਦੇ ਵਿੱਚ ਕਾਫੀ ਡਾਕਟਰਾਂ ਦੀ ਘਾਟ ਹੈ ਜੀ।
ਦੇਖੋ, ਮੈਂ ਤੁਹਾਨੂੰ ਮੈਂ ਮੈਂ ਦੱਸਦਾ ਜੀ ਤੁਹਾਨੂੰ ਮੈਂ ਦੱਸਦਾ ਤੁਹਾਨੂੰ ਮੈਂ ਇੱਥੇ ਕੋਈ ਤਕਰੀਬਨ ਤਕਰੀਬਨ ਗਿਆਰਾਂ ਡਾਕਟਰਾਂ ਦੀ ਨਾ ਜੀ, ਦਸ ਗਿਆਰਾਂ ਡਾਕਟਰਾਂ ਦੀ ਪੋਸਟਿੰਗ ਕਰਕੇ ਨਾ, ਕੋਈ ਸਿਰਫ ਜੋ ਦੋ ਜਾਂ ਤਿੰਨ ਨੇ ਜੁਆਇਨ ਕੀਤਾ।
ਮੈਡੀਕਲ ਹੈ ਸਰ, ਜੋ ਪ੍ਰੋਪਰ ਨਹੀਂ ਮਿਲ ਪਾ ਰਿਹਾ ਲੋਕਾਂ ਨੂੰ।
ਹੁਣ ਵੀ ਮੈਂ ਤਿੰਨ ਚਾਰ ਦੀ ਜਿਹੜਾ ਕੋਡ ਲੱਗਣ ਤੋਂ ਪਹਿਲਾਂ ਤਿੰਨ ਚਾਰ ਦੀ ਪੋਸਟਿੰਗ ਕੀਤੀ ਹੋਈ ਆ। ਐਸਐਮਓ ਜਾਂ ਜੁਆਇਨ ਕਰ ਗਿਆ ਜਾਂ ਕਰ ਜੂਗਾ, ਹੁਣ ਉਹਨੂੰ ਮੈਂ ਕਹਿ ਤਾ ਵੀ ਕੋਡ ਤੋਂ ਬਾਅਦ ਆਈ ਮੇਰੇ ਕੋਲ।
ਘੱਗਰ ਪਿਛਲੇ ਚਾਲੀ ਸਾਲਾਂ ਤੋਂ ਲਗਾਤਾਰ ਮੁੱਦਾ ਬਣਿਆ, ਤੁਸੀਂ ਵੀ ਅੱਜ ਘੱਗਰ ਦੇ ਮੁੱਦੇ ਤੇ ਵੱਡੀ ਗੱਲ ਕੀਤੀ ਹੈ। ਰੋਡ ਮੈਪ ਕੀ ਹੋਵੇਗਾ? ਪਿਛਲੇ ਚਾਲੀ ਸਾਲਾਂ ਤੋਂ ਇੱਕੋ ਹੀ ਹਰ।
ਇਹਦਾ
ਵੀ ਜੋ ਸਰਕਾਰਾਂ
ਇਹ ਬਹੁਤ ਅੱਛਾ ਸਵਾਲ ਹੈ ਇਹਨਾਂ ਦਾ ਜੀ, ਇਹ ਬਹੁਤ ਅੱਛਾ ਸਵਾਲ ਹੈ। ਚਾਲੀ ਸਾਲ ਤੋਂ ਵੀ ਪੁਰਾਣਾ ਮੁੱਦਾ ਜੀ, ਇਹ ਬਿਮਾਰੀ ਦਾ ਘਰ ਹੈ ਜੀ, ਬਰਬਾਦੀ ਦਾ ਘਰ ਹੈ। ਇਸੇ ਚੀਜ਼ ਨੂੰ ਅਸੀਂ ਜਿਹੜਾ ਪਾਣੀ ਹੈ ਉਹ ਹਰਿਆਣੇ ਨੇ ਉੱਪਰ ਤੁਸੀਂ ਦੇਖਿਆ ਹੋਣਾ ਕੌਸ਼ੱਲਿਆ ਡੈਮ ਬਣਾਤਾ ਜੀ। ਆਪਾਂ ਇਹਦਾ ਇੱਕ ਤਾਂ ਜਿਹੜਾ ਕੋਰਸ ਹੈ ਉਹ ਠੀਕ ਨਹੀਂ ਹੈ, ਇਹਦੀ ਸਟੱਡੀ ਹੋਈ ਸੀ ਪਹਿਲਾਂ, ਮੈਂ ਮੈਂ ਸਾਰੀ ਪੜ੍ਹੀ ਹੈ ਜੀ। ਉਹ ਉਹਦਾ ਕੋਰਸ ਜਿਹੜਾ ਹੈਗਾ, ਜਿੱਥੋਂ ਇਹ ਜਿੱਥੋਂ ਇਹ ਘੁੰਮ ਕੇ ਐਂ ਵਲ ਪਾਉਂਦਾ ਨਾ ਜੀ, ਉੱਥੋਂ ਜਾ ਕੇ ਪਿੰਡਾਂ ਜਾ ਕੇ ਬਰਬਾਦੀ ਕਰਦਾ। ਉਹਦਾ ਕੋਰਸ ਸਿੱਧਾ ਕਰਨਾ ਚਾਹੇ ਸੀ ਕਿਸਾਨਾਂ ਨੂੰ ਪੈਸੇ ਦੇਈਏ, ਆਪਾਂ ਹਾਈਵੇ ਵਾਸਤੇ ਜ਼ਮੀਨ ਖਰੀਦਦੇ ਹਾਂ, ਇਸ ਕੰਮ ਲਈ ਵੀ ਖਰੀਦ ਲਾਂਗੇ, ਕਿਸਾਨਾਂ ਨੂੰ ਕੰਪਨਸੇਟ ਕਰਾਂਗੇ। ਉਹਨਾਂ ਉਹਦੇ ਨਾਲ ਕੀ ਆ ਕਿ ਅਸੀਂ ਛੋਟੇ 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 ਚੈੱਕ ਡੈਮ ਬਣਾਵਾਂਗੇ, ਜਿਹੜਾ ਘੱਗਰ 'ਚ ਪਾਣੀ ਜਾਊਗਾ ਉਹ ਸਾਫ਼ ਹੋ ਕੇ ਜਾਊਗਾ। ਅਸੀਂ ਸ਼ੁਰੂਆਤ ਕਰਾਂਗੇ ਉਹਦੀ, ਔਰ ਜੋ ਹੁਣ ਤੱਕ ਕਿਹਾ ਮਾਨ ਸਾਹਿਬ ਨੇ ਉਹ ਕਰਕੇ ਦਿਖਾਇਆ ਜੀ। ਪਾਣੀ ਟੇਲਾਂ ਤੱਕ ਪਹੁੰਚ ਗਿਆ ਨਾ ਜੀ। ਹੁਣ ਸਾਡਾ ਅਗਲਾ ਕੰਮ ਹੈ ਕਿ ਜਿਹੜਾ ਘੱਗਰ ਹੈ ਇਹਦੇ ਵਿੱਚੋਂ ਛੋਟੇ ਛੋਟੀਆਂ ਨਹਿਰਾਂ ਕੱਢ ਕੇ, ਬਨੂੜ ਨਹਿਰ ਪਹਿਲਾਂ ਹੀ ਹੈਗੀ ਆ ਜੀ, ਉਹਨੂੰ ਲਿਫਟ ਇਰੀਗੇਟ ਕਰਕੇ ਉਹਨੂੰ ਵਾਹੀਯੋਗ ਬਣਾ ਕੇ ਉਹਨੂੰ ਮੰਨ ਲਓ ਨਾ ਜੀ। ਤੁਸੀਂ ਦੇਖੋ ਬਹੁਤ ਸਾਰੀਆਂ ਫੈਕਟਰੀਆਂ ਜਿਹੜੀਆਂ ਜਿਹੜੀਆਂ ਸ਼ੂਗਰ ਫੈਕਟਰੀ ਹੁੰਦੀ ਸੀ, ਸ਼ੂਗਰ ਮਿਲ ਹੁੰਦੀ ਸੀ, ਉੱਥੇ ਹੁਣ ਕੀ ਆ ਜੀ ਤੁਹਾਨੂੰ ਪਤਾ? ਸ਼ਰਾਬ ਦੀਆਂ ਫੈਕਟਰੀਆਂ ਉੱਥੇ। ਉਹ ਪਾਣੀ ਇਹ ਧਰਤੀ 'ਚ ਟੀਕੇ ਵੀ ਲਾਉਂਦੇ ਆ, ਉਹ ਅਸੀਂ ਸਾਰੀ ਕਾਰਵਾਈ ਕਰ ਰਹੇ ਆ। ਉਹ ਜਿਹੜਾ ਪਾਣੀ ਆ ਉਹ ਟਰੀਟ ਕਰਕੇ ਹੀ ਬਾਹਰ ਜਾਏਗਾ ਫੈਕਟਰੀਆਂ ਦੇ ਵਿੱਚੋਂ, ਉਹਦੇ 'ਤੇ ਅਸੀਂ ਆਲਰੇਡੀ ਸਟ੍ਰਿਕਟ ਆ। ਜਿਹੜੀ ਘੱਗਰ ਦੇ ਪੋਲੂਸ਼ਨ ਦੀ ਸਮੱਸਿਆ, ਜਿਹੜੀ ਹੜ੍ਹਾਂ ਦੀ ਸਮੱਸਿਆ, ਔਰ ਇਹਨੂੰ ਇਹਨੂੰ ਲਾਇਬਿਲਿਟੀ ਨੂੰ ਇੱਕ ਸੈੱਟ ਬਣਾ ਕੇ ਉਹਨੂੰ ਸੈੱਟ ਬਣਾ ਕੇ ਲੋਕਾਂ ਤੱਕ ਸਾਫ਼ ਪਾਣੀ ਪਹੁੰਚਾਉਣਾ।
ਹਾਂਜੀ, ਤੁਸੀਂ ਸਿਹਤ ਮੰਤਰੀ ਰਹੇ ਹੋ। ਸਾਡੇ ਹਲਕੇ ਦੀ ਗੱਲ ਕਰੀਏ ਤਾਂ ਹਲਕੇ ਦੇ ਵਿੱਚ ਸਿਹਤ ਸਹੂਲਤਾਂ ਬਹੁਤ ਘਟ ਰਹੀਆਂ ਨੇ। ਅੱਗੇ ਕਿਵੇਂ ਲੋਕ ਯਕੀਨ ਕਰਨਗੇ ਜਿਹੜਾ ਕੀ ਕੰਮ ਕਰੋਗੇ?
ਵੀ ਤੁਸੀਂ ਇਹ ਉਹਨਾਂ ਨੂੰ ਸਹੂਲਤਾਂ ਦਓਗੇ?
ਤੁਸੀਂ ਮੇਰੀ ਗੱਲ ਸੁਣੋ, ਤੁਹਾਡਾ ਪਾਤੜਾਂ ਦਾ ਹਸਪਤਾਲ ਹੈ ਜੀ, ਪਾਤੜਾਂ ਦਾ ਹਸਪਤਾਲ, ਉੱਥੇ ਦਵਾਈਆਂ ਪਹੁੰਚੀਆਂ, ਜਾ ਕੇ ਦੇਖ ਲਓ ਵੀ ਉੱਥੇ ਇਸ ਵੇਲੇ ਮੈਂ ਤੁਹਾਨੂੰ ਮੈਂ ਮੇਰੀ ਗੱਲ ਤਾਂ ਸੁਣ ਲਓ, ਮੇਰੀ ਮੈਨੂੰ ਸਵਾਲ ਮੈਨੂੰ ਜਵਾਬ ਦੇਣ ਦਿਓ ਨਾ ਜੀ।
ਸ਼ੁਤਰਾਣਾ ਸ਼ੁਤਰਾਣੇ ਦਾ ਬੰਦ ਹੋਣ ਕਿਨਾਰੇ ਪਹੁੰਚ ਗਿਆ ਜੀ।
ਉੱਥੇ ਤਕਰੀਬਨ ਡੇਢ ਸੌ ਦੇ ਕਰੀਬ ਦਵਾਈ ਪਹੁੰਚੀ ਹੈ ਜੀ, ਔਰ ਜਿਹੜਾ ਐਸਐਮਓ ਆ ਉਹਨੂੰ ਫੰਡ ਦਿੱਤੇ ਗਏ, ਸਾਰੇ ਐਸਐਮਓ ਨੂੰ ਫੰਡ ਦਿੱਤੇ ਆ ਜੀ। ਸਿਵਲ ਸਰਜਨ ਨੂੰ ਵੀਹ ਲੱਖ ਖੱਟ ਦਿੱਤੇ ਆ ਜੀ, ਡਾਇਰੈਕਟਰ ਨੂੰ ਅਲੱਗ ਦਿੱਤੇ ਆ। ਤੇ ਜਦੋਂ ਕੋਈ ਪੇਸ਼ੈਂਟ ਆਉਂਦਾ ਉਹਨੂੰ ਦਵਾਈ ਲਿਖ ਕੇ ਪਰਚੀ ਨਹੀਂ ਦੇਣੀ, ਉਹਨੂੰ ਦਵਾਈ ਦੇਣੀ ਆ। ਜਿਹੜੀ ਗੌਰਮੈਂਟ ਸਪਲਾਈ ਹੈਗੀ ਆ ਉਹ ਦੇ ਦਿਓ, ਤੇ ਬਾਹਰੋਂ ਖਰੀਦਣੀ ਪੈਂਦੀ ਆ ਤੁਸੀਂ ਖਰੀਦੋ। ਜਿਹੜਾ ਕੋਈ ਪ੍ਰਾਈਵੇਟ ਹਸਪਤਾਲ ਵੀ ਹੈ ਐਕਸਰੇ, ਅਲਟਰਾਸਾਊਂਡ ਤੁਹਾਡਾ ਨਹੀਂ ਚੱਲਦਾ, ਕੋਈ ਖਰਾਬੀ ਆ, ਉੱਥੋਂ ਕਰਾ ਲਓ, ਪੈਸੇ ਸਰਕਾਰ ਦੇਗੀ। ਇਹ ਇਹ ਸਹੂਲਤ ਅਸੀਂ ਇੱਥੇ ਕਰਤੀ। ਤੁਹਾਡਾ ਸ਼ੁਤਰਾਣੇ ਦਾ ਹਸਪਤਾਲ ਅਨਸੇਫ ਹੈ ਜੀ, ਉਹਦਾ ਬਜਟ ਪਾਸ ਹੋ ਰਿਹਾ ਜੀ। ਤੁਹਾਡਾ ਬਾਦਸ਼ਾਹ ਦਾ ਪੁਰ ਦਾ ਗਿਰਨ ਵਾਲਾ, ਉਹਦੀ ਰਿਪੇਅਰ ਦਾ ਔਰ ਉਹਦੇ ਵਿੱਚ ਮੇਨਟੇਨੈਂਸ ਦਾ ਬਜਟ ਪਾਸ ਹੋ ਰਿਹਾ। ਅਸੀਂ ਡਾਕਟਰਾਂ ਵਾਸਤੇ ਮੈਂ ਘਰ ਬਣਾ ਰਿਹਾ ਜੀ। ਹੁਣ ਜਿਹੜਾ ਸ਼ੁਤਰਾਣੇ ਵਿੱਚ ਪੋਸਟਿੰਗ ਕਰ ਦੋਗੇ, ਇੱਕ ਸਭ ਤੋਂ ਵੱਡੀ ਗੱਲ ਹੈ ਜੀ, ਬਾਦਸ਼ਾਹਪੁਰ 'ਚ ਕਰ ਦੋਗੇ, ਕਿੱਥੇ ਰਹੇਗਾ ਜਾ ਕੇ? ਘਰ ਹੋਣਾ ਚਾਹੀਦਾ, ਉਹਦਾ ਬੰਦੋਬਸਤ ਕਰ ਰਹੇ ਹਾਂ। ਇਸ ਤੋਂ ਸਿਵਾਏ ਸਾਡੇ ਕੋਲੇ ਹਰ ਸਾਲ ਢਾਈ ਸੌ ਬੱਚੇ ਉਹ ਐਮ ਡੀ ਐਮ ਐਸ ਕਰਨ ਵਾਸਤੇ ਰਜਿੰਦਰਾ ਹਸਪਤਾਲ 'ਚ, ਫਰੀਦਕੋਟ, ਅੰਮ੍ਰਿਤਸਰ, ਹੁਣ ਜਿਹੜਾ ਤੁਹਾਡਾ ਹੈਗਾ ਉਹ ਸਾਡੇ ਕੋਲ ਅਸੀਂ ਪੀ ਸੀ ਐਮ ਐਸ ਸ਼ੁਰੂ ਕਰਤੀ। ਤਿੰਨ ਸੌ ਡਾਕਟਰ ਸਾਡੇ ਕੋਲੋਂ ਟ੍ਰੇਨ ਹੋ ਕੇ ਜਾਂਦੇ ਸੀ, ਉਹ ਦਸ ਲੱਖ ਦਾ ਬੌਂਡ ਭਰਦੇ ਸੀ, ਪੰਜ ਲੱਖ ਦਾ ਬੌਂਡ ਭਰਦੇ ਸੀ, ਉਹ ਕੋਰਸ ਕਰਕੇ ਚਲੇ ਜਾਂਦੇ ਸੀ। ਮੈਂ ਉਹਨਾਂ ਦਾ ਹੰਡਰਡ ਪਰਸੈਂਟ ਪਹਿਲਾਂ ਹੀ ਕਰਤਾ ਵੀ ਉਹਨੂੰ ਕਾਲਜ ਤੋਂ ਨਿਕਲਣ ਤੋਂ ਪਹਿਲਾਂ ਜਿਹੜਾ ਬੱਚਾ ਹੈਗਾ, ਉਹਨੂੰ ਸਿੱਧਾ ਚੱਕ ਕੇ ਸ਼ੁਤਰਾਣੇ ਭੇਜਾਂਗੇ, ਉਹਨੂੰ ਬਾਦਸ਼ਾਹਪੁਰ ਭੇਜਾਂਗੇ। ਦੋ ਸਾਲ ਅਗਲਾ ਨੌਕਰੀ ਕਰੇਗਾ, ਉਸ ਤੋਂ ਬਾਅਦ ਉਹਨੂੰ ਮੈਡੀਕਲ ਕਾਲਜ 'ਚ ਭੇਜ ਦਾਂਗੇ, ਉਸ ਤੋਂ ਬਾਅਦ ਉਹ ਸਮਾਣੇ ਆ ਜਾਏਗਾ, ਸਮਾਣੇ ਤੋਂ ਬਾਅਦ ਉਹਨੂੰ ਫਿਰ ਪਟਿਆਲੇ ਲਾ ਦਾਂਗੇ। ਇਹ ਸਕੀਮ ਬਣਾਈ ਹੈ ਜੀ ਅਸੀਂ। ਇੱਕ ਸਕੀਮ ਦੇ ਤਹਿਤ ਜਿਹੜਾ ਬੱਚਾ ਨਵਾਂ ਹੋਏਗਾ, ਉਹ ਦੋ ਸਾਲ ਲਾ ਦੇਗਾ ਪਿੰਡਾਂ 'ਚ, ਉਹਨੂੰ ਕੋਈ ਦਿੱਕਤ ਨਹੀਂ ਹੈ। ਉਹਦਾ ਜਾਂ ਵਿਆਹ ਨਹੀਂ ਹੋਇਆ ਜਾਂ ਨਵਾਂ ਵਿਆਹ ਹੋਇਆ, ਉਹਦੇ ਬੱਚੇ ਛੋਟੇ ਨਹੀਂ, ਜਦੋਂ ਤੱਕ ਉਹਦਾ ਉਹਦੇ ਬੱਚਿਆਂ ਨੇ ਸਕੂਲ ਜਾਣਾ, ਉਹ ਸਮਾਣੇ ਜਾਂ ਪਟਿਆਲੇ ਪਹੁੰਚ ਜਾਏਗਾ। ਇਹਦੇ ਵਾਸਤੇ ਅਸੀਂ ਕੰਮ ਕਰ ਰਹੇ ਹਾਂ।
ਟਰਾਮਾ ਸੈਂਟਰ ਤੇ ਹਾਰਟ ਦਾ ਹਸਪਤਾਲ ਦਾ ਐਮਐਲਏ ਸਾਹਿਬ ਨੇ ਵਾਅਦਾ ਕੀਤਾ ਸੀ ਵੀ ਬਣਾਵਾਂਗੇ ਟਰਾਮਾ ਸੈਂਟਰ ਬਣੂਗਾ ਹਾਰਟ ਦਾ।
ਬਿਲਕੁਲ ਬਣਾਵਾਂਗੇ ਜੀ। ਜਿਹੜੇ ਜਿਹੜੇ ਵਾਅਦੇ ਕੀਤੇ ਹੋਏ ਆ, ਇੱਕ ਇੱਕ ਵਾਅਦਾ ਪੂਰਾ ਕਰਾਂਗੇ। ਜੇ ਦੋ ਸਾਲ ਹੋਏ ਆ, ਅਸੀਂ ਇਹੋ ਜਿਹੇ ਮੋਹਾਲੀ ਦੇ ਵਿੱਚ ਤੁਹਾਡੇ ਅਸੀਂ ਜਿਹੜੇ ਲਿਵਰ ਵਾਸਤੇ ਇੱਕ ਸੁਪਰ ਸਪੈਸ਼ਲਿਸਟ ਹਸਪੀਟਲ ਬਣਾਇਆ, ਰਜਿੰਦਰਾ ਹਸਪਤਾਲ 'ਚ ਬ੍ਰੇਨ ਸਰਜਰੀ ਸ਼ੁਰੂ ਕੀਤੀ ਆ, ਹਾਰਟ ਸਰਜਰੀ ਸ਼ੁਰੂ ਕੀਤੀ ਆ। ਕੈਂਸਰ ਦਾ ਇਲਾਜ ਕਰਾਉਣ ਲਈ ਪੰਜਾਬੀ ਬਾਹਰ ਨਹੀਂ ਜਾਂਦੇ, ਬਾਹਰੋਂ ਪੰਜਾਬ 'ਚ ਆਉਂਦੇ ਆ। ਇਹ ਸਾਰਾ ਬੰਦੋਬਸਤ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਵਾਅਦੇ ਪੂਰੇ ਕਰਾਂਗੇ ਜੀ ਤੁਹਾਡੇ।